Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਗਊ ਮਾਤਾ ਦੇ ਢਾਲੇ ਬਾਰੇ, ਜਿਹੜਾ ਕਿ ਗਊ ਮਾਤਾ ਦਾ ਇਹ ਢਾਲਾ ਹੈ। ਬਹੁਤ ਪੁਰਾਣੇ ਸਮੇਂ ਤੋਂ, ਪੁਰਾਤਨ ਸਮੇਂ ਤੋਂ ਅਸੀਂ ਇਸ ਢਾਲੇ ਨੂੰ ਕਰਦੇ ਹਾਂ, ਪਰ ਅਸੀਂ ਤੁਹਾਨੂੰ ਇਸ ਤਰੀ ਢਾਲੇ ਨੂੰ ਕਰਨ ਦਾ ਤਰੀਕਾ ਥੋੜ੍ਹਾ ਅਲੱਗ ਜਿਹਾ ਦੱਸਾਂਗੇ, ਕਿਉਂ ਕਰਕੇ ਇਹ ਜਿਹੜਾ ਢਾਲਾ ਆ ਬਹੁਤ ਜ਼ਬਰਦਸਤ ਢਾਲਾ ਆ। ਇਹਦੇ ਨਾਲ ਸਾਰੇ ਕੰਮ ਰਾਸ ਹੁੰਦੇ ਆ, ਜਿੰਨੀਆਂ ਵੀ ਕਹਿ ਲਓ ਕਿ ਟੋਟਲੀ ਜਿੰਨੇ ਵੀ ਤੁਹਾਡੇ ਕੰਮ ਆ ਸਾਰੇ ਪੂਰੇ ਹੁੰਦੇ ਆ ਜੇ ਮੰਨ ਕੇ ਧਾਰ ਕੇ ਇਸ ਕੰਮ ਨੂੰ ਕਰ ਦਿਓ। ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਘੰਟੀ ਵਾਲੇ ਬਟਨ ਨੂੰ ਵੀ ਦਬਾ ਦੇਣ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਤਾਂ ਹੁਣ ਗੱਲ ਕਰਦੇ ਹਾਂ ਮਾਂ ਗਊ ਮਾਤਾ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਜ਼ਬਰਦਸਤ ਤੇ ਬਾਕਮਾਲ ਢਾਲਾ। ਦੋਸਤੋ, ਇਹ ਢਾਲਾ ਪੁਰਾਣੇ ਸਮੇਂ ਤੋਂ ਬਜ਼ੁਰਗਾਂ ਨੇ ਵੀ ਦਿੱਤਾ ਹੋਇਆ, ਤੇ ਕਈ ਲੋਕ ਕਰ ਵੀ ਚੁੱਕੇ ਹੋਣਗੇ, ਪਰ ਸਾਡਾ ਜਿਹੜਾ ਤਰੀਕਾ ਹੈ, ਇਹ ਤੁਹਾਨੂੰ ਪੂਰਾ ਤਰੀਕਾ ਸਮਝਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਸ ਢਾਲੇ ਨੂੰ ਕਰਨਾ ਹੈ, ਕਿਉਂ ਕਰਕੇ ਢਾਲਾ ਤਰੀਕਿਆਂ ਦੇ ਨਾਲ ਹੀ ਹੁੰਦਾ ਹੈ, ਬਿਨਾਂ ਤਰੀਕੇ ਤੋਂ ਕੋਈ ਢਾਲਾ ਨਹੀਂ ਹੁੰਦਾ। ਤਰੀਕੇ ਆਪਣੇ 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 ਲੋਕ ਵਰਤ ਲੈਂਦੇ, ਉਹਦੇ ਨਾਲ ਥੋੜ੍ਹਾ ਜਿਹਾ ਕੰਮ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਸੋ ਕੋਈ ਢਾਲਾ ਲੱਗਦਾ, ਕੋਈ ਨਹੀਂ ਲੱਗਦਾ। ਇਹ ਢਾਲਾ ਕਿੱਦਾਂ ਲੱਗਣਾ, ਤੁਹਾਨੂੰ ਮੈਂ ਪੂਰਾ ਜਾਣਕਾਰੀ ਪੂਰੀ ਜਿਹੜੀ ਹੈ ਵੀਡੀਓ ਨੂੰ ਤੁਹਾਨੂੰ ਦੇਖਣਾ ਪੈਣਾ ਬਿਨਾਂ ਸਕਿੱਪ ਕੀਤੇ, ਤਾਂ ਸਾਰੀ ਗੱਲ ਸਮਝ ਤੁਹਾਨੂੰ ਤਾਂ ਆਉਣੀ ਹੈ। ਤਾਂ ਹੁਣ ਜਦੋਂ ਆਪਾਂ ਗੱਲ ਕਰਦੇ ਕਿ ਗਊ ਮਾਤਾ, ਗਊ ਮਾਤਾ ਜਿਹੜੇ ਹੈ, ਜਦੋਂ ਤੁਹਾਨੂੰ ਪਤਾ ਸਾਗਰ ਮੰਥਨ ਹੋਇਆ ਸੀ, ਜਦੋਂ ਦੇਵਤਿਆਂ ਤੇ ਅਸੁਰਾਂ ਦਾ ਯੁੱਧ ਹੋਇਆ ਸੀ, ਉਹਦੇ ਵਿੱਚੋਂ ਸਾਗਰ ਮੰਥਨ ਕੀਤਾ ਸੀ। ਸਾਗਰ ਮੰਥਨ ਦੇ ਵਿੱਚੋਂ ਬਹੁਤ ਸਾਰੇ ਦੇਵੀ ਦੇਵਤੇ ਪ੍ਰਗਟ ਹੋਏ ਸੀ, ਉਹਨਾਂ ਵਿੱਚੋਂ ਗਊ ਮਾਤਾ ਵੀ ਪ੍ਰਗਟ ਹੋਏ ਸੀ। ਗਊ ਮਾਂ ਜਿਹੜੀ ਸੀ ਕਾਮਧੇਨੂ ਗਊ ਮਾਤਾ ਦੇ ਨਾਮ ਦੇ ਨਾਲ ਪ੍ਰਸਿੱਧ ਹੋਈ ਸੀ। ਜਿਹੜੀ ਕਾਮਧੇਨੂ ਗਊ ਮਾਤਾ ਸੀ, ਉਹ ਦੇਵਤਿਆਂ ਨੂੰ ਦਿੱਤੀ ਸੀਗੀ। ਦੇਵਤਿਆਂ ਨੇ ਉਹ ਜਿਹੜੇ ਰਿਸ਼ੀ ਸੀਗੇ ਸਪਤ ਰਿਸ਼ੀ, ਉਹਨਾਂ ਨੂੰ ਦਿੱਤੀ ਸੀ। ਸਪਤ ਰਿਸ਼ੀ ਧਰਤੀ 'ਤੇ ਬਿਰਾਜਮਾਨ ਸੀ ਅਤੇ ਜਿਹੜੀ ਗਊ ਮਾਤਾ ਸੀ ਉਹ ਇੱਛਾ ਪੂਰਤੀ ਕਰਦੀ ਸੀ, ਜਿਹਨੂੰ ਕਹਿੰਦੇ ਸੀ ਕਾਮਧੇਨੂ ਮਾਤਾ ਵੀ, ਜਿਹੜਾ ਤੁਹਾਡਾ ਕੋਈ ਵੀ ਕੰਮ ਹੈ ਉਹਨੂੰ ਪੂਰਾ ਕਰ ਦਿੰਦੀ ਸੀ। ਜਿਹੜੀ ਵੀ ਮਨਸ਼ਾ ਨਾਲ ਤੁਸੀਂ ਜਿਹੜੀ ਵੀ ਚੀਜ਼ ਨੂੰ ਤੁਸੀਂ ਕਹਿੰਦੇ ਸੀ, ਉਹ ਗਊ ਮਾਤਾ ਪੂਰਾ ਕਰ ਦਿੰਦੀ ਸੀ। ਇਸ ਕਰਕੇ ਗਊ ਮਾਤਾ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਦਾ ਵਾਸ ਹੈ ਔਰ ਤੇਤੀ ਕਰੋੜ ਦੇਵੀ ਦੇਵਤੇ ਮਾਂ ਇਸ ਗਊ ਮਾਤਾ ਦੇ ਵਿੱਚ ਵਿਰਾਜਮਾਨ ਨੇ ਅਤੇ ਇਹਨਾਂ ਦੇ ਕੀਤੇ ਹੋਏ ਜਿਹੜੇ ਢਾਲੇ ਆ ਪੂਰੇ ਸੌ ਪਰਸੈਂਟ ਲੱਗਦੇ ਆ। ਜਿਹੜਾ ਵੀ ਕੋਈ ਕੰਮ ਹੋਊਗਾ, ਜਿਹਨਾਂ ਦਾ ਦੇਵੀ ਦੇਵਤਾ ਰੁੱਸਿਆ ਹੋਊਗਾ, ਪਿੱਤਰ ਰੁੱਸੇ ਹੋਣ, ਉਹ ਗਊ ਦੀ ਸੇਵਾ ਕਰ ਲਵੇ, ਸਾਰਾ ਕੰਮ ਇੱਥੇ ਬਣ ਜਾਣਾ, ਦੂਜੀ ਕੁਛ ਕਰਨ ਦੀ ਲੋੜ ਨਹੀਂ ਪੈਣੀ। ਅਤੇ ਦੋਸਤੋ, ਇਹ ਢਾਲਾ ਕਿੱਦਾਂ ਤੁਸੀਂ ਕਰਨਾ ਆ, ਕਿਸ ਤਰੀਕੇ ਨਾਲ ਕਰਨਾ, ਸਾਰਾ ਸਮਝਾ ਦਿੰਦਾ। ਜਿਸ ਤਰ੍ਹਾਂ ਹੁਣ ਗੱਲ ਕੀਤੀ ਕਿ ਤੁਹਾਡਾ ਕੋਈ ਕੰਮਕਾਰ ਨਹੀਂ ਬਣਦਾ, ਬੰਦ ਤਕਦੀਰ ਪਈ ਆ, ਕੋਈ ਕੰਮ ਨਹੀਂ ਬਣਦਾ, ਸਾਰੇ ਕੰਮ ਰਾਸ ਹੀ ਨਹੀਂ ਹੋ ਰਹੇ, ਜਿੱਥੇ ਜਾਂਦੇ ਆ ਨਾ ਹੁੰਦੀ ਹੈ। ਤੁਸੀਂ ਕੀ ਕਰਨਾ, ਇਹ ਜਿਹੜਾ ਗਊ ਮਾਤਾ ਦਾ ਢਾਲਾ ਜਿੱਦਾਂ ਸਮਝਾਵਾਂਗੇ ਐਂਡ 'ਤੇ ਜਾ ਕੇ ਵਿੱਚ ਪੂਰੀ, ਪਹਿਲਾਂ ਤੁਹਾਨੂੰ ਦੱਸ ਦਈਏ ਵੀ ਕਿੱਥੇ ਕਿੱਥੇ ਵਰਤਣਾ, ਤਾਂ ਇਹ ਢਾਲਾ ਤਾਂ ਵੀ ਹੋ ਜਾਏਗਾ ਇੱਕ ਢਾਲਾ ਕਰਨ ਦੇ ਨਾਲ। ਜੇ ਤੁਸੀਂ ਕੋਈ ਤੁਹਾਡੀ ਮੈਰਿਜ ਲਾਈਫ ਦੇ ਵਿੱਚ ਜਾਂ ਮੈਰਿਜ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਤਾਂ ਵੀ ਤੁਸੀਂ ਇਸ ਢਾਲੇ ਨੂੰ ਕਰ ਸਕਦੇ ਹੋ, ਤੁਹਾਡੀ ਮੈਰਿਜ ਲਾਈਫ ਜਿਹੜੀ ਹੈ ਉਹ ਵੀ ਵਧੀਆ ਹੋ ਜਾਏਗੀ। ਜਾਂ ਕੋਈ ਮੈਰਿਜ ਨਹੀਂ ਹੋ ਰਹੀ ਤਾਂ ਵੀ ਇਸ ਢਾਲੇ ਨੂੰ ਕਰ ਸਕਦੇ ਹਾਂ। ਜਾਂ ਨੌਕਰੀ ਪੇਸ਼ੇ ਵਾਲੇ ਬੰਦੇ ਆ, ਕੋਈ ਨੌਕਰੀ ਕਰਨਾ ਚਾਹੁੰਦੇ ਹੁਣ ਨੌਕਰੀ ਦੇ ਵਿੱਚ ਕੋਈ ਸਕਸੈਸ ਨਹੀਂ ਮਿਲ ਰਿਹਾ, ਨੌਕਰੀ ਦੇ ਵਿੱਚ ਕੋਈ ਵਾਧਾ ਨਹੀਂ ਹੋ ਰਿਹਾ, ਤਾਂ ਵੀ ਤੁਸੀਂ ਇਸ ਢਾਲੇ ਨੂੰ ਕਰ ਸਕਦੇ ਆ। ਜੇ ਤੁਸੀਂ ਨੌਕਰੀ ਨਹੀਂ ਤੁਹਾਨੂੰ ਮਿਲਦੀ ਤਾਂ ਤੁਸੀਂ ਵੀ ਇਸ ਢਾਲੇ ਨੂੰ ਕਰ ਸਕਦੇ ਆ। ਜਾਂ ਕੋਈ ਹੋਰ ਵਿਦੇਸ਼ ਜਾਣਾ ਚਾਹੁੰਦਾ, ਵਿਦੇਸ਼ ਦਾ ਕੰਮ ਨਹੀਂ ਹੁੰਦਾ, ਤਾਂ ਵੀ ਇਸ ਢਾਲੇ ਨੂੰ ਤੁਸੀਂ ਕਰ ਸਕਦੇ ਆ। ਕੋਈ ਹੋਰ ਵਿਦੇਸ਼ ਦੇ ਵਿੱਚ ਰਹਿੰਦਾ ਹੋਵੇ, ਉਹਦਾ ਕੰਮ ਪੂਰਾ ਨਹੀਂ ਹੁੰਦਾ ਹੋਵੇ, ਤਾਂ ਵੀ ਤੁਸੀਂ ਇਸ ਢਾਲੇ ਨੂੰ ਅਪਣਾ ਸਕਦੇ ਆ, ਕਰ ਸਕਦੇ ਆ। ਇਹ ਕੁੱਲ ਮਿਲਾ ਕੇ ਜਿਹਨੂੰ ਕੋਈ ਕਹਿ ਲਈਏ ਕਿ ਸੌ ਪਰਸੈਂਟ ਸਾਰੇ ਪਾਸੋਂ ਇਸ ਢਾਲੇ ਨੂੰ ਜੇ ਅਸੀਂ ਕ ਮੰਨ ਕੇ ਚੱਲੀਏ ਤਾਂ ਸਾਰੇ ਪਾਸੋਂ ਇਹ ਸਿੱਧੀ ਦਾ ਪ੍ਰਤੀਕ ਮੰਨਿਆ ਜਾਂਦਾ, ਹਰ ਪਾਸੋਂ ਸਿੱਧ ਕੰਮ ਕਰਦਾ, ਸਿੱਧ ਰਾਸ ਕਰਦਾ ਹਰ ਇੱਕ ਕੰਮ ਨੂੰ। ਤਾਂ ਦੋਸਤੋ, ਢਾਲਾ ਕਿੱਦਾਂ ਕਰਨਾ ਹੁਣ ਸੁਣ ਲਓ। ਪਹਿਲਾਂ ਤਾਂ ਪਹਿਲਾਂ ਤਾਂ ਇਸ ਢਾਲੇ ਨੂੰ ਕਿਸ ਤਰ੍ਹਾਂ ਕਰਨਾ ਆ ਸੁਣ ਲਓ ਇਸ ਗੱਲ ਨੂੰ। ਤੁਸੀਂ ਕੀ ਕਰਨਾ, ਇਸ ਜਿਹੜੇ ਢਾਲੇ ਨੂੰ ਸੋਮਵਾਰ ਤੋਂ ਸ਼ੁਰੂ ਕਰ ਲੈਣਾ। ਵੈਸੇ ਤਾਂ ਇਸ ਢਾਲੇ ਨੂੰ ਕਿਸੇ ਦਿਨ ਤੋਂ ਵੀ ਸ਼ੁਰੂ ਕਰ ਸਕਦੇ ਹਾਂ, ਇਹਦੇ ਵਿੱਚ ਕੋਈ ਦਿਨ ਦਾ ਬੰਦਿਸ਼ ਨਹੀਂ ਹੈਗੀ, ਮੰਗਲ ਬੁੱਧ ਕਿਸੇ ਵੀ ਦਿਨ ਤੋਂ। ਇਹ ਇਹ ਢਾਲਾ ਤੁਸੀਂ ਲਗਾਤਾਰ ਸੋਮਵਾਰ ਤੋਂ ਸ਼ੁਰੂ ਕਰਕੇ ਜਿਹੜਾ ਸੋਮਵਾਰ ਦਾ ਤੁਸੀਂ ਦਿਨ ਹੋਏਗਾ ਉਸ ਤੋਂ ਤਰੀਕ ਨੂੰ ਨੋਟ ਕਰ ਲੈਣਾ ਅਤੇ ਉਸ ਦਿਨ ਤੋਂ ਬਾਅਦ ਤੁਸੀਂ ਇੱਕੀ ਦਿਨ ਇਸ ਲ ਢਾਲੇ ਨੂੰ ਲਗਾਤਾਰ ਕਰਨਾ। ਇੱਕੀ ਦਿਨ ਦੇ ਵਿੱਚ ਤੁਹਾਡੇ ਸਾਰੇ ਕੰਮ ਰਾਸ ਹੋ ਜਾਣੇ ਆ, ਸਾਰੇ ਕੰਮ ਬਣ ਜਾਣੇ ਆ, ਜਿੰਨੇ ਵੀ ਵਿਗੜੇ ਹੋਏ ਕੰਮ ਹੋਣਗੇ, ਜਿੰਨੇ ਵੀ ਕੋਈ ਕੰਮ ਅਧੂਰਾ ਹੋਏਗਾ ਪੂਰਾ ਹੋ ਜਾਏਗਾ। ਠੀਕ ਹੈ, ਢਾਲੇ ਨੂੰ ਤੁਸੀਂ ਕਿਸ ਤਰ੍ਹਾਂ ਕਰਨਾ ਪਹਿਲਾਂ ਸੁਣ ਲਓ। ਇੱਕੀਆਂ ਦਿਨਾਂ ਦਾ ਢਾਲਾ ਆ, ਬਹੁਤ ਜ਼ਬਰਦਸਤ ਆ। ਜੇ ਇੱਕੀਆਂ ਦਿਨਾਂ 'ਚ ਕੰਮ ਹੁੰਦੇ ਆ ਤਾਂ ਜੇ ਤੁਸੀਂ ਇਸ ਢਾਲੇ ਨੂੰ ਲਗਾਤਾਰ ਵੀ ਕਰਦੇ ਰਹੋ ਫਿਰ ਵੀ ਤਾਂ ਵੀ ਚਾ ਕੰਮ ਤੁਹਾਡੇ ਕਦੀ ਰੁਕਣਗੇ ਨਹੀਂ। ਕਿੱਦਾਂ ਕਰਨਾ ਹੈ ਸੁਣ ਲਓ। ਤੁਸੀਂ ਇੱਕ ਆਟਾ ਆਟਾ ਲੈਣਾ, ਆਟੇ ਨੂੰ ਗੁੰਨ ਲੈਣਾ ਚੰਗੀ ਤਰ੍ਹਾਂ। ਗੁੰਨਣ ਤੋਂ ਬਾਅਦ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਕੇ ਉਸ ਤੋਂ ਬਾਅਦ ਤੁਸੀਂ ਇੱਕ ਗੁੜ ਦੀ ਪੇਸੀ ਲੈਣੀ ਆ। ਗੁੜ ਦੀ ਪੇਸੀ ਲੈ ਕੇ ਉਹਨੂੰ ਆਟੇ ਦੇ ਵਿੱਚ ਲਪੇਟ ਲੈਣੀ ਆ, ਆਟੇ ਦੇ ਵਿੱਚ ਗੋਲ ਕਰ ਲੈਣੀ ਆ, ਗੁੜ ਦੀ ਪੇਸੀ ਜਿਹੜਾ ਦਿਖੇ ਨਾ, ਠੀਕ ਹੈ, ਗੁੜ ਦੀ ਪੇਸੀ ਦਿਖੇ ਨਾ। ਤੁਸੀਂ ਕੀ ਕਰਨਾ, ਉਹ ਗੁੜ ਦੀ ਪੇਸੀ ਆਟਾ ਜਿਹੜਾ ਹੈ ਆਪਣੇ ਸਿਰ ਤੋਂ ਸੱਤ ਵਾਰ ਘੁਮਾ ਲੈਣਾ, ਪੁੱਠਾ ਨਹੀਂ ਘੁਮਾਉਣਾ, ਸਿੱਧਾ ਘੁਮਾਉਣਾ। ਤੇ ਤੁਹਾਡਾ ਕੋਈ ਕੰਮ ਜਿਹੜਾ ਨਹੀਂ ਵੀ ਬਣਦਾ ਉਸ ਕੰਮ ਬਾਰੇ ਤੁਸੀਂ ਅਰਦਾਸ ਬੇਨਤੀ ਕਰਨੀ ਹੈ। ਅਰਦਾਸ ਕਿਹਨੂੰ ਕਰਨੀ ਹੈ? ਮਾਤਾ ਗੌਰੀ ਅੱਗੇ ਕਰਨੀ ਹੈ। ਜਾਂ ਗੌਰੀ ਮਾਤਾ ਦੀ ਤੁਹਾਡੇ ਕੋਲ ਕੋਈ ਮੰਦਰ ਜਾਂ ਫੋਟੋ ਨਹੀਂ ਹੈਗੀ ਤਾਂ ਦੁਰਗਾ ਮਾਤਾ ਤੋਂ ਵੀ ਤੁਸੀਂ ਕਰ ਸਕਦੇ ਹੋ। ਤੁਸੀਂ ਆਪਣਾ ਕੰਮ ਗ ਮਾਤਾ ਅੱਗੇ ਫਰਿਆਦ ਲਾ ਕੇ ਕਰ ਦੇਣਾ। ਅਤੇ ਤੁਸੀਂ ਜਿਹੜਾ ਇਹ ਗੁੜ ਦੀ ਪੇਸੀ ਹੈ ਕਿਸੇ ਵੀ ਗਊਸ਼ਾਲਾ ਦੇ ਵਿੱਚ ਚਲੇ ਜਾਣਾ, ਗਊਸ਼ਾਲਾ ਦੇ ਵਿੱਚ ਜਾ ਕੇ ਗਊ ਮਾਤਾ ਨੂੰ ਤੁਸੀਂ ਰੋਜ਼ ਦੇ ਰੋਜ਼ ਖਿਲਾ ਦੇਣੀ ਹੈ। ਇਸੇ ਤਰ੍ਹਾਂ ਤੁਸੀਂ ਇੱਕ ਰੂਟੀਨ ਬਣਾ ਕੇ ਸ਼ੁਰੂ ਤੋਂ ਪਹਿਲੇ ਦਿਨ ਤੋਂ ਇੱਕੀ ਦਿਨ ਤੱਕ ਤੁਸੀਂ ਕਰ ਲਿਓ, ਹਫਤੇ ਦੇ ਵਿੱਚ ਤੁਹਾਡਾ ਰਿਜ਼ਲਟ ਤੁਹਾਨੂੰ ਮਿਲ ਜਾਏਗਾ। ਅਤੇ ਦੋਸਤੋ, ਇਹਨੂੰ ਕਰਨ ਦੇ ਨਾਲ ਸਾਰੇ ਕੰਮ ਰਾਸ ਹੁੰਦੇ ਆ, ਏ ਟੂ ਜ਼ੈਡ ਜਿਹੜੇ ਦੱਸੇ ਆ। ਤਾਂ ਦੋਸਤੋ, ਇਹੀ ਮੇਰੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।